ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਕਿ ਹੰਸ ਰਾਜ ਹੰਸ ਦੇ ਬੋਲ ਵਿਗੜ ਗਏ, ਕਿਉਂਕਿ ਉਹ ਕਹਿ ਰਿਹਾ ਸੀ ਕਿ ਮੈਂ ਕਿਸਾਨਾਂ ਦੇ ਛਿੱਤਰ ਲਾਊਂ, ਮੈਂ 2 ਤਰੀਕ ਨੂੰ ਦੇਖੂੰ ਇਹਨਾਂ ਨੂੰ, ਕਿਸਾਨਾਂ ਨੂੰ, ਇਹ ਛਿੱਤਰਾਂ ਦੇ ਜਾਰ ਨੇ। ਤੇ ਉਹੀ ਹੰਸਰਾਜ ਹੰਸ ਹੁਣ ਬਿਲਕੁਲ ਉਲਟ ਹੋਇਆ ਪਿਆ, ਰੋ ਰਿਹਾ। ਮੈਂ ਅੱਜ ਕਹਿ ਰਿਹਾ ਕਿ ਉਹ ਬੁਖਲਾ ਗਿਆ, ਘਬਰਾ ਗਿਆ, ਡਰ ਗਿਆ। ਪਹਿਲਾਂ ਛਿੱਤਰ ਮਾਰਦਾ ਸੀ, ਹੁਣ ਮਾਫੀ ਮੰਗ ਰਿਹਾ। ਇਹ ਗੱਲ ਕੀ ਹੈ? ਬਾਬਾ ਫਰੀਦ ਦੇ ਸ਼ਲੋਕ ਵੀ ਗਲਤ ਬੋਲੀ ਜਾ ਰਿਹਾ ਹੈ। ਮਤਲਬ ਵੈਸੇ ਆਪਣੇ ਆਪ ਨੂੰ ਸੂਫੀ ਕਹਾਉਂਦਾ ਹੈ ਤੇ ਸੱਚਮੁੱਚ ਹੀ ਉਹ ਬੁਖਲਾਇਆ ਜਿਹਾ ਲੱਗ ਰਿਹਾ ਸੀ ਕੱਲ੍ਹ। ਜਾਂ ਤਾਂ ਉਹ ਡਰਾਮਾ ਕਰ ਰਿਹਾ ਹੈ ਭਾਈ, ਜਾਂ ਸੱਚ ਬੋਲ ਰਿਹਾ। ਉਹ ਤਾਂ ਕਹਿੰਦਾ ਮੈਂ ਬਲੀਦਾਨ ਦੇਣ ਨੂੰ ਤਿਆਰ ਹਾਂ, ਜੇ ਮੇਰੀ ਮੌਤ ਤੇ ਮੇਰੇ ਮਰਨ ਨਾਲ, ਮੇਰੇ ਬਲੀਦਾਨ ਨਾਲ ਸ਼ੁਭਕਰਨ ਵਾਪਸ ਆਉਂਦਾ ਹੈ ਤਾਂ ਮੈਂ ਤਿਆਰ ਹਾਂ। ਮੈਂ ਕਹਿੰਦਾ ਉਦੋਂ ਵੀ ਨਹੀਂ ਡਰਿਆ ਸੀ, ਪਰ ਮੈਂ ਡਰਦਾ ਸੀ ਕਿ ਮੇਰਾ ਡਰਾਈਵਰ, ਮੇਰਾ ਸਿਕਿਉਰਿਟੀ ਗਾਰਡ, ਇਹਨੂੰ ਨਾ ਸੱਟ ਪਹੁੰਚੇ। ਇਹ ਸੀ। ਦੇਖੋ, ਸੱਚੀ ਗੱਲ ਹੈ, ਬੁਖਲਾਹਟ ਤਾਂ ਹੈ ਉਹਦੇ ਚ। ਮੈਂ ਜਦੋਂ ਕੱਲ੍ਹ ਸੁਣ ਰਿਹਾ ਸੀ, ਮੈਨੂੰ ਤਾਂ ਇਹ ਲੱਗਦਾ ਜਿਵੇਂ ਭਮੱਤਰ ਜਿਹਾ ਗਿਆ ਹੁੰਦਾ ਉਹ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਕਹਿ ਕੀ ਰਿਹਾ। ਇਹ ਤੇ ਅੱਜ ਆਪਾਂ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਗੱਲ ਸ਼ੁਰੂ ਕਰਦੇ ਮੋਗਾ ਦੇ ਪਿੰਡ ਦੌਲਤਪੁਰਾ ਨੂੰ। ਦੌਲਤਪੁਰਾ ਦੇ ਵਿੱਚ ਇੱਕ ਰੈਲੀ ਸੀ। ਰੈਲੀ ਦੇ ਵਿੱਚ ਬੋਲਦਾ ਹੋਇਆ ਹੰਸਰਾਜ ਹੰਸ ਰੋ ਪਿਆ। ਬਿਲਕੁਲ ਅੱਖਾਂ ਉਹਦੀਆਂ ਭਰ ਆਈਆਂ, ਗਲਾ ਉਹਦਾ ਭਰਿਆ ਹੋਇਆ ਸੀ। ਕਹਿੰਦਾ, ਜੇ ਮੈਂ ਹੁਣ ਨਾ ਰਿਹਾ, ਜੇ ਮੈਂ ਇਸ ਦੁਨੀਆ ਤੋਂ ਚਲਿਆ ਗਿਆ, ਤਾਂ ਤੁਸੀਂ ਇਹ ਸਮਝਿਓ ਕਿ ਮੈਂ ਗਿਆ ਪਰ ਮੇਰੇ ਵਿਚਾਰ ਨਹੀਂ ਗਏ। ਤੁਸੀਂ ਮੇਰੀ ਯਾਦ ਨੂੰ ਅੱਗੇ ਤੋਰਿਓ, ਤੁਸੀਂ ਮੇਰੀ ਵਿਚਾਰ ਨੂੰ ਅੱਗੇ ਤੋਰਿਓ। ਉਹ ਸਾਰੀ ਗੱਲ ਕਿਸ ਸੰਦਰਭ ਚ ਕਹਿ ਰਿਹਾ ਸੀ? ਉਹ ਕਹਿ ਰਿਹਾ ਸੀ ਕਿ ਜਦੋਂ ਮੈਂ ਪਟਿਆਲੇ ਜਾ ਰਿਹਾ ਸੀ ਮੋਦੀ ਸਾਹਿਬ ਦੀ ਰੈਲੀ 'ਚ ਸ਼ਾਮਲ ਹੋਣ ਲਈ, ਕਿਸਾਨਾਂ ਨੇ ਮੇਰੇ ਤੇ ਕਰਤਾ ਹਮਲਾ। ਜੇ ਗੌਰਵ ਯਾਦਵ, ਜੇ ਪੁਲਿਸ ਵਾਲੇ ਦੇ ਦੋ ਤਿੰਨ ਦਿਨ ਨਾਂ ਲਏ ਉਹਨੇ, ਜੇ ਉਹ ਮੈਨੂੰ ਨਾ ਬਚਾਉਂਦੇ ਤਾਂ ਮੈਂ ਤਾਂ ਮਾਰਿਆ ਗਿਆ ਸੀ, ਮੈਨੂੰ ਤਾਂ ਮਾਰ ਦੇਣ ਲੱਗੇ ਸੀ। ਮੈਨੂੰ ਡਰ ਨਹੀਂ ਸੀ, ਮੈਂ ਡਰਿਆ ਨਹੀਂ। ਮੈਨੂੰ ਤਾਂ ਸਿਰਫ ਇਹੀ ਡਰ ਸੀ ਕਿ ਮੇਰੇ ਡਰਾਈਵਰ ਨੂੰ ਨਾ ਕੁਛ ਹੋ ਜੇ, ਮੇਰੇ ਨਾਲ ਜਿਹੜੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਕੁਛ ਹੋ ਜੇ। ਕਹਿੰਦਾ ਮੈਂ ਤਾਂ ਮਰਨ ਤੋਂ ਨਹੀਂ ਡਰਦਾ, ਸੂਫੀ ਵੀ ਕਦੇ ਮਰਨ ਤੋਂ ਡਰਦੇ ਹੁੰਦੇ ਨੇ? ਇਹ ਵੀ ਹੈ। ਵੈਸੇ ਕਹਿੰਦਾ ਮੈਂ ਤੁਹਾਨੂੰ ਦੱਸਦਾ, ਜੇ ਮੈਂ ਉਸ ਦਿਨ ਮਰ ਜਾਂਦਾ ਜਾਂ ਹੁਣ ਮੈਨੂੰ ਮਾਰ ਦੇਣਗੇ, ਤੇ ਫਿਰ ਤੁਸੀਂ ਇਹ ਸਮਝਿਓ ਕਿ ਮੈਂ ਤੁਹਾਡੇ ਲਈ ਕੁਰਬਾਨੀ ਕੀਤੀ ਹੈ। ਇਹ ਉਹ ਆਪਣੀ ਕਹਾਣੀ ਸੁਣਾ ਰਿਹਾ ਸੀ। ਇਸ ਤਰ੍ਹਾਂ ਦੀ ਗੱਲ ਹੁਣ ਉਹਦੇ ਹਮਦਰਦੀ ਬਟੋਰ ਰਿਹਾ ਸੀ।
ਵੋਟਾਂ ਲਈ ਕਹਿ ਰਿਹਾ ਸੀ, ਕਾਹਦੇ ਲਈ ਕਹਿ ਰਿਹਾ ਸੀ? ਉਹ ਤਾਂ ਆਪਣੇ ਆਪ ਨੂੰ ਸੂਫੀ ਸਾਹਿਬ, ਆਪਣੇ ਆਪ ਨੂੰ ਇੰਪੋਰਟੈਂਟ ਪਰਸਨ ਸ਼ੋਅ ਕਰ ਰਹੇ ਸੀ। ਉਹ ਤਾਂ ਕਹਿੰਦੇ, ਮੋਦੀ ਸਾਹਿਬ ਕਹਿੰਦੇ ਨੇ ਜਿੰਨਾ ਚਿਰ ਹੰਸ ਨਹੀਂ ਆਉਂਦਾ, ਮੈਂ ਨਹੀਂ ਰੈਲੀ ਕਰਨੀ। ਉਹਨਾਂ ਨੇ 15 ਮਿੰਟ ਕਿਸੇ ਚੈਨਲ ਤੇ ਅੱਧਾ ਘੰਟਾ ਵੇਟ ਕਰਨ ਦੀ ਗੱਲ ਕਹਿੰਦਾ, 15 ਮਿੰਟ ਵੇਟ ਕੀਤੀ ਜੀ। ਕੱਲ੍ਹ ਇੱਕ ਚੈਨਲ ਤੇ ਕਹਿ ਰਿਹਾ ਸੀ ਜੀ ਅੱਧਾ ਘੰਟਾ ਵੇਟ ਕੀਤੀ। ਫਿਰ ਕਹਿੰਦਾ ਮੈਨੂੰ ਨਹੀਂ ਪਤਾ, ਪੁਲਿਸ ਵਾਲਿਆਂ ਨੂੰ ਪੁੱਛ ਲਓ। ਪਰ ਉਹਨਾਂ ਨੇ ਇਹ ਕਿਹਾ ਵੀ ਜਿੰਨਾ ਚਿਰ ਹੰਸ ਨਹੀਂ ਆਉਂਦਾ, ਮੈਂ ਨਹੀਂ ਕਹਿੰਦੇ ਰੈਲੀ ਕਰਨੀ, ਮੈਂ ਨਹੀਂ ਭਾਸ਼ਣ ਦੇਣਾ। ਚਲੋ ਇਹ ਚ ਫਰਕ ਵੀ ਕੀ ਪੈਂਦਾ ਹੈ ਜੇ ਕੋਈ ਬੰਦਾ ਐ ਖੁਸ਼ ਹੁੰਦਾ ਹੈ। ਲੇਕਿਨ ਜਿਹੜੀਆਂ ਗੱਲਾਂ ਹੰਸਰਾਜ ਹੰਸ ਕਰ ਰਿਹਾ ਹੈ, ਇਹ ਬੜਾ ਅਜੀਬ ਹੈ। ਵੈਸੇ ਤੁਹਾਨੂੰ ਇੱਥੇ ਮੈਂ ਦੱਸਦਾ ਕਿ ਪਟਿਆਲਾ ਦੇ ਵਿੱਚ ਇਹ ਗੱਲ ਹੋਈ, ਕਿਉਂਕਿ ਪਟਿਆਲਾ 'ਚ ਕਿਸਾਨਾਂ ਨੂੰ ਨੇੜੇ ਤਾਂ ਜਾਣ ਨਹੀਂ ਦਿੱਤਾ। ਪਟਿਆਲੇ ਨੂੰ ਘੇਰਿਆ ਹੋਇਆ ਸੀ ਕਿਸਾਨਾਂ ਨੇ ਵੱਡੀ ਗਿਣਤੀ 'ਚ। ਉੱਥੇ ਜਦੋਂ ਪਤਾ ਲੱਗਿਆ ਕਿ ਇਹ ਹੰਸਰਾਜ ਹੰਸ ਆ ਗਿਆ, ਇਹਦੀ ਗੱਡੀ ਆ ਗਈ, ਘੇਰ ਲਈ ਕਿਸਾਨਾਂ ਨੇ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ, ਬਹੁਤ ਕਿਸਾਨ ਗੁੱਸੇ 'ਚ ਸੀ। ਇੱਕ ਤਾਂ ਮੋਦੀ ਤੇ ਗੁੱਸਾ, ਇੱਕ ਇਹ ਤੇ ਗੁੱਸਾ ਜਿਹੜਾ ਛਿੱਤਰ ਮਾਰਦਾ ਸੀ। ਤੋ ਇਹ ਵੀ ਗੱਲ ਸਹੀ ਹੈ ਕਿ ਪੁਲਿਸ ਵਾਲਿਆਂ ਨੇ ਇਹਨੂੰ ਮੁਸ਼ਕਲ ਨਾਲ ਬਚਾਇਆ, ਇਹ ਕਿਸੇ ਹੋਰ ਰਸਤੇ ਤੇ ਲੈ ਕੇ ਉੱਥੇ ਜਿਹੜਾ ਹੈ ਪਟਿਆਲੇ ਦੇ ਪੋਲੋ ਗਰਾਊਂਡ 'ਚ ਜਿੱਥੇ ਰੈਲੀ ਹੋ ਰਹੀ ਸੀ, ਉੱਥੇ ਪਹੁੰਚਾਇਆ। ਇਹ ਇੱਥੇ ਤੱਕ ਤਾਂ ਠੀਕ ਬੋਲ ਰਿਹਾ, ਪਰ ਹੁਣ ਗੱਲ ਸਮਝ ਨਹੀਂ ਆ ਰਹੀ ਕਿ ਉਹ ਕਹਿਣਾ ਕੀ ਚਾਹੁੰਦਾ ਹੈ। ਕਦੇ ਤਾਂ ਕਹਿ ਦਿੰਦਾ ਮੈਂ ਚੋਣ ਹੀ ਨਹੀਂ ਲੜਨਾ ਚਾਹੁੰਦਾ ਸੀ, ਮੈਂ ਹੁਣ ਵੀ ਨਹੀਂ ਲੜਨਾ ਚਾਹੁੰਦਾ, ਮੈਂ ਕਦੋਂ ਲੜਦਾ, ਲੋਕ ਲੜਨਗੇ। ਕਦੇ ਕਹਿੰਦਾ ਮੈਂ ਕਿਸਾਨਾਂ ਦੇ ਛਿੱਤਰ ਮਾਰੂ, ਫਿਰ ਕਦੇ ਕਹਿ ਦਿੰਦਾ ਨਹੀਂ, ਇਹ ਤਾਂ ਮੇਰੇ ਅੰਨਦਾਤਾ ਨੇ, ਮੈਂ ਤਾਂ ਇਹਨਾਂ ਦਾ ਵਕੀਲ ਬਣੂ, ਮੈਂ ਤਾਂ ਇਹਨਾਂ ਦੇ ਪੈਰਾਂ ਵਰਗਾ ਵੀ ਨਹੀਂ। ਪਰ ਪਤਾ ਹੀ ਨਹੀਂ ਲੱਗ ਰਿਹਾ ਉਹ ਕਹਿ ਕੀ ਰਿਹਾ ਹੈ। ਜੇ ਮੈਨੂੰ ਮਾਰਨਾ ਚਾਹੁੰਦੇ ਤਾਂ ਮਾਰ ਦਿਓ, ਮੈਂ ਮਰਨ ਤੋਂ ਨਹੀਂ ਡਰਦਾ। ਕਦੇ ਇਹ ਕਹਿ ਦਿੰਦਾ ਜੇ ਮੈਂ ਬਚ ਗਿਆ ਮੈਂ 2 ਜੂਨ ਨੂੰ ਮਿਲੂੰ, ਤੇ ਕਦੇ ਕਹਿ ਦਿੰਦਾ ਜੀ ਮੈਂ ਇੱਕ ਵਾਰੀ ਐਮਪੀ ਬਣਨਾ ਸੀ, ਗੋਲ ਕਰਨਾ ਸੀ, ਕਰਤਾ, ਮੈਨੂੰ ਹੁਣ ਕੀ ਜਿਹੜੇ ਜਤਨ ਜਤਾਉਣ ਦੀ ਗੱਲ ਨਹੀਂ ਹੈ ਸਾਨੂੰ, ਅਸੀਂ ਸੂਫੀ ਹੁੰਦੇ ਹਾਂ, ਫਕੀਰਾਂ ਨੂੰ ਇਹਦੇ ਨਾਲ ਕੀ ਮਤਲਬ ਹੁੰਦਾ ਹੈ? ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਤੇ ਇੱਕ ਪਾਸੇ ਫਿਰ ਇਹ ਵੀ ਕਹਿ ਦਿੰਦਾ ਕਿ ਮੇਰਾ ਬਲੀਦਾਨ ਹੋਊਗਾ। ਤਾਂ ਇਹੀ ਗੱਲ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੁੱਛੀ, ਕਿਸਾਨ ਲੀਡਰ ਨੂੰ, ਕਹਿੰਦੇ ਝੂਠ ਬੋਲਦਾ, ਕੋਈ ਕਿਸੇ ਨੇ ਨਹੀਂ ਹਮਲਾ ਕੀਤਾ। ਪਹਿਲੀ ਤਾਂ ਗੱਲ ਹੈ, ਕਹਿੰਦਾ ਵੀ ਚਲੋ ਉੱਥੇ ਗਿਆ, ਪ੍ਰੋਟੈਸਟ ਤਾਂ ਕਹਿੰਦਾ ਕਰ ਰਹੇ ਸੀ, ਇਹ ਉੱਧਰ ਕਰਨ ਕੀ ਗਿਆ? ਇਹ ਜਿਹੜੇ ਪ੍ਰਸ਼ਾਸਨ ਇਹਨੂੰ ਉੱਧਰ ਦੀ ਲੈ ਕੇ ਕਿਉਂ ਗਿਆ, ਜਦੋਂ ਪਤਾ ਹੈ ਵੀ ਕਿਸਾਨ ਭਰੇ ਬੈਠੇ ਨੇ? ਕਿਸਾਨ ਇਹ ਤਾਂ ਜਿਹੜਾ ਮੋਦੀ ਘਰ ਸੀ, ਧੁੱਪ ਦਾ ਟਾਈਮ ਸੀ, ਤੇ ਇਹ ਤਾਂ ਵੈਸੇ ਹੀ ਨਹੀਂ, ਕਿਸਾਨ ਤਾਂ ਹਰ ਰੋਜ਼ ਹੀ ਇਹਨਾਂ ਨੂੰ ਘੇਰਦੇ ਨੇ, ਇਹ ਇਕੱਲੇ ਨੂੰ ਘੇਰਦੇ ਨੇ। ਜਿਹੜਾ ਕਹਿੰਦਾ ਮੈਨੂੰ ਮਾਰਨ ਲੱਗੇ ਸੀ, ਕੋਈ ਹਮਲਾ ਨਹੀਂ, ਕੋਈ ਨਹੀਂ ਮਾਰ ਮੁਰ ਰਹੇ ਸੀ ਇਹਨੂੰ, ਇਹ ਝੂਠ ਬੋਲਦਾ। ਜਗਜੀਤ ਸਿੰਘ ਡੱਲੇਵਾਲ ਇਹ ਕਹਿ ਰਿਹਾ, ਜੋ ਵੀ ਕੁਝ ਹੋਵੇ, ਇਹ ਸਾਰੇ ਹਾਲਾਤ ਦੇ ਵਿੱਚ ਇੱਕ ਗੱਲ ਬੜੀ ਸਪਸ਼ਟ ਹੈ ਕਿ ਹੰਸਰਾਜ ਹੰਸ ਇਹਨਾਂ ਦਿਨਾਂ ਦੇ ਵਿੱਚ ਸੱਚਮੁੱਚ ਹੀ ਨਾਰਮਲ ਨਹੀਂ ਮਾਨਸਿਕ ਤੌਰ ਤੇ, ਇਹ ਗੱਲ ਤਾਂ ਮੈਂ ਕਹਿ ਸਕਦਾ। ਮੈਂ ਕਿਸੇ ਦੇ ਹੱਕ ਜਾਂ ਵਿਰੋਧ 'ਚ ਨਹੀਂ। ਪਹਿਲਾਂ ਵੀ ਜਦੋਂ ਮੈਂ ਵੀਡੀਓ ਪਾਈ, ਕਈ ਬੰਦੇ ਕਹਿੰਦੇ ਜੀ ਤੁਸੀਂ ਇਹਨਾਂ ਦੇ ਖਿਲਾਫ ਬੋਲ ਰਹੇ ਹੋ। ਮੈਂ ਕਿਹਾ ਬਿਲਕੁਲ ਨਹੀਂ। ਮੈਂ ਕੋਸ਼ਿਸ਼ ਕੀਤੀ ਹੈ ਨਿਰਪੱਖ ਹੋ ਕੇ ਗੱਲ ਕਰਨ ਦੀ। ਮੈਂ ਜਿਹੜੇ ਤੱਥ ਦਿੱਤੇ ਨੇ, ਅੱਜ ਵੀ ਤੁਹਾਨੂੰ ਤੱਥ ਦੱਸ ਰਿਹਾ ਕਿ ਪਟਿਆਲਾ ਦੇ ਵਿੱਚ ਘੇਰਿਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਹ ਡਾਂਗਾਂ ਵੀ, ਉਹ ਜਿਹੜੇ ਡੰਡੇ ਹੁੰਦੇ ਨੇ ਨਾ ਝੰਡੇ ਵਾਲੇ, ਉਹ ਵੀ ਗੱਡੀ ਤੇ ਮਾਰੇ, ਇਹ 'ਚ ਕੋਈ ਸ਼ੱਕ ਨਹੀਂ। ਹੋ ਸਕਦਾ ਜੇ ਬਾਹਰ ਨਿਕਲ ਆਉਂਦਾ, ਜੇ ਪੁਲਿਸ ਨਾ ਰੋਕਦੀ, ਇਹਦਾ ਨੁਕਸਾਨ ਵੀ ਹੋ ਜਾਂਦਾ। ਇੱਥੇ ਤੱਕ ਤਾਂ ਸਾਰੀ ਗੱਲ ਠੀਕ ਹੈ, ਪਰ ਜੋ ਕੁਝ ਉਹ ਕਹਿੰਦਾ ਹੈ, ਉਹ ਕਹਿੰਦਾ ਮੈਂ ਤਾਂ ਮਾਫੀ ਮੰਗਦਾ, ਮੈਂ ਤਾਂ ਬੜਾ ਨੀਵਾਂ ਹੈ, ਪਰ ਉਹ ਦੂਜੇ ਪਾਸੇ ਛਿੱਤਰਾਂ ਵਾਲੀ ਗੱਲ ਵੀ ਤਾਂ ਸੁਣੀ ਹੈ। ਤੇ ਇਹ ਗੱਲ ਹੈ ਕਿ ਉਹਨੂੰ ਪਤਾ ਨਹੀਂ ਨਾ ਲੱਗ ਰਿਹਾ, ਮਾਫੀ ਮੰਗਦਾ ਹੈ, ਚੁਣੌਤੀਆਂ ਦਿੰਦਾ ਹੈ, ਕਦੇ ਕਹਿੰਦਾ ਮੈਂ ਲੜਨਾ ਨਹੀਂ, ਕਦੇ ਲੜ ਰਿਹਾ ਹੈ, ਕਦੇ ਕਹਿੰਦਾ ਮੈਨੂੰ ਤਾਂ ਚੋਣ ਦੀ ਲੋੜ ਹੀ ਨਹੀਂ, ਮੈਂ ਤਾਂ ਮੋਦੀ ਸਾਹਿਬ ਜ਼ਬਰਦਸਤੀ ਲੜਾ ਰਹੇ ਨੇ, ਅਸੀਂ ਫਕੀਰਾਂ ਨੇ ਲੜ ਕੇ ਕੀ ਕਰਨਾ ਹੁੰਦਾ। ਇਹ ਸਾਰੀਆਂ ਗੱਲਾਂ ਨੂੰ ਆਪਾਂ ਕਿਸ ਸੰਦਰਭ ਚ ਲਈਏ? ਇਹ ਇੱਕ ਗੱਲ ਆਪਣੇ ਆਪ 'ਚ ਬੜੀ ਅਹਿਮ ਹੈ ਕਿ ਬੰਦਾ ਸੱਚਮੁੱਚ ਹੀ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਗਈ ਹੈ। ਜਾਂ ਤਾਂ ਇਹਦੇ ਤਿੰਨ ਕਾਰਨ ਹੋ ਸਕਦੇ ਨੇ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ। ਇੱਕ ਤਾਂ ਇਹੀ ਹੈ ਕਿ ਸੱਚਮੁੱਚ ਜਿਹੜਾ ਕਲਾਕਾਰ ਹੁੰਦਾ ਨਾ, ਉਹਨੂੰ ਇੱਜ਼ਤ ਬੜੀ ਮਿਲੀ ਹੁੰਦੀ ਹੈ। ਉਹਨੇ ਕਦੇ ਸੋਚਿਆ ਨਹੀਂ ਹੁੰਦਾ ਕਿ ਉਹਦੀ ਥਾਂ ਥਾਂ ਤੇ ਬੇਇੱਜ਼ਤੀ ਹੋਊਗੀ, ਤੇ ਜਦੋਂ ਬੇਇੱਜ਼ਤੀ ਹੁੰਦੀ ਹੈ ਤੇ ਬੰਦਾ ਸੱਚਮੁੱਚ ਹੀ ਫਿਰ ਘਬਰਾ ਜਾਂਦਾ, ਅੰਦਰੋਂ ਟੁੱਟ ਜਾਂਦਾ ਜਿਹਨੂੰ ਕਹਿੰਦੇ ਨੇ। ਇੱਕ ਤਾਂ ਇਹ ਕਾਰਨ ਹੋ ਸਕਦਾ ਹੈ, ਤੇ ਦੂਜਾ ਡਰਾਮਾ। ਕਲਾਕਾਰ ਹੈ, ਕੁਛ ਵੀ ਸਟੇਜ ਤੇ ਵੀ ਤਾਂ ਡਰਾਮੇ ਹੀ ਕਰਦੇ ਨੇ। ਸਟੇਜ ਤੇ ਵੀ ਕੰਨਾਂ ਨੂੰ ਹੱਥ ਲਾਉਂਦੇ ਨੇ, ਕਦੇ ਸੂਫੀਆਂ ਨੂੰ ਕਹਾਉਂਦੇ ਨੇ, ਪੈਸਾ ਵੀ ਕਮਾਉਂਦੇ ਨੇ, ਕਹਿੰਦੇ ਕੁਛ ਨਹੀਂ, ਅਸੀਂ ਤੇ ਗਰੀਬਾਂ ਦੇ ਨਾਲ ਆ। ਜਿਵੇਂ ਆਹ ਕਿਸਾਨ ਕਹਿੰਦੇ, ਕਿਹੜਾ ਗਰੀਬ ਹੈ ਜੀ ਇਹ? ਕਹਿੰਦਾ ਜਿਹੜਾ ਗਰੀਬਾਂ ਦੀ ਗੱਲ ਕਰਦਾ, 1 ਕਰੋੜ ਦੀ ਗੱਡੀ ਲਈ ਬੈਠਾ, 18 ਕਰੋੜ ਦੀ ਕੋਠੀ ਹੈ। ਲੋਕ ਫਿਰ ਇਹ ਕਹਿੰਦੇ ਨੇ, ਕਿਹੜਾ ਸੂਫੀ ਹੈ, ਹਰ ਚੀਜ਼ ਦਾ ਲਾਲਚ ਹੈ ਇਹਨੂੰ। ਤੇ ਇਹ ਕਹਿੰਦਾ ਮੈਂ ਬਣਨਾ ਨਹੀਂ ਚਾਹੁੰਦਾ ਸੀ, ਕਦੇ ਅਕਾਲੀਆਂ 'ਚ ਬਣਨ ਦੀ ਕੋਸ਼ਿਸ਼ ਕੀਤੀ, ਕਦੇ ਕਾਂਗਰਸ 'ਚ ਗਿਆ, ਹੁਣ ਜਾ ਕੇ ਕਿਤੇ ਦਾਅ ਲੱਗਿਆ ਸੀ ਦਿੱਲੀ 'ਚ। ਕਿਸਾਨ ਇਹ ਕਹਿੰਦੇ ਨੇ, ਤੇ ਡਰਾਮਾ ਵੀ ਹੋ ਸਕਦਾ। ਤੀਜਾ ਭਾਈ ਕੁਝ ਵੀ ਹੋ ਸਕਦਾ, ਸੱਚਮੁੱਚ ਹੀ ਭਮੱਤਰਿਆ ਹੋਵੇ, ਹੋ ਜਾਊਗਾ ਠੀਕ, ਇਲੈਕਸ਼ਨ ਤੋਂ ਬਾਅਦ ਹੋ ਜਾਊਗਾ, ਇਹੀ ਕਹਿ ਸਕਦੇ ਹਾਂ। ਤੇ ਲੇਕਿਨ ਸੱਚਮੁੱਚ ਹੀ ਜੋ ਕਹਿ ਰਿਹਾ, ਜੋ ਇਲਜ਼ਾਮ ਲਾ ਰਿਹਾ, ਉਹਦੇ ਬਾਰੇ ਸੋਚਣ ਦੀ ਜ਼ਰੂਰ ਲੋੜ ਹੈ ਕਿ ਪੰਜਾਬ ਦਾ ਇੱਕ ਵਧੀਆ ਕਲਾਕਾਰ ਗਾ ਰਿਹਾ ਸੀ, ਕੀ ਲੈਣਾ ਸੀ ਸਿਆਸਤ ਤੇ? ਜਿਹੜਾ ਤੁਸੀਂ ਸੂਫੀ ਹੁੰਦੇ ਹੋ, ਡੇਰੇਦਾਰ, ਡੇਰੇ ਦਾ ਮੁਖੀ ਹੈ, ਤੂੰ ਆਪਦਾ ਕੰਮ ਕਰਦਾ, ਸਿਆਸਤ ਚ ਆ ਕੇ ਕੀ ਖੱਟਿਆ ਜੇ ਤੁਸੀਂ ਇਹ ਗੱਲ ਹੈ। ਤਾਂ ਇਹ ਸਾਰੀ ਗੱਲ ਦੇ ਵਿੱਚ ਤੁਹਾਡਾ ਕੀ ਖਿਆਲ ਹੈ ਕਿ ਸੱਚਮੁੱਚ ਹੀ ਹੰਸ ਬੁਖਲਾਹਟ ਚ ਹੈ, ਹੰਸ ਭਮੱਤਰ ਗਿਆ? ਕੀ ਕਹੋਗੇ ਤੁਸੀਂ? ਬਸ ਅੱਜ ਇੰਨਾ ਹੀ, ਇਹ ਸਵਾਲ ਛੱਡ ਕੇ ਤੁਹਾਤੋਂ ਲੈ ਰਿਹਾ ਮੈਂ ਦਾ। ਬਹੁਤ ਬਹੁਤ ਸ਼ੁਕਰੀਆ।